ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਆਮ ਤੌਰ ਤੇ ਤੁਸੀਂ ਇੱਕ ਕਹਾਵਤ ਸੁਣੀ ਹੋਣੀ ਹੈ, ਉੱਚੀ ਦੁਕਾਨ ਫੀਕਾ ਪਕਵਾਨ, ਪਰ ਮੈਂ ਇਸ ਕਹਾਵਤ 'ਚ ਟਵਿਸਟ ਲਿਆਨਾ ਤੇ ਹੁਣ ਮੈਂ ਕਰਦਾ ਕਹਾਵਤ ਲਿਆਨਾ ਵਾਂ, ਛੋਟੀ ਦੁਕਾਨ ਤੇ ਵੱਡਾ ਦਿਲ। ਜੀ ਹਾਂ, ਛੋਟੀ ਦੁਕਾਨ ਵੱਡਾ ਦਿਲ। ਮੈਂ ਇਸ ਕਰਕੇ ਕਹਿ ਰਿਹਾ ਕਿ ਦੁਬਈ ਦੇ ਵਿੱਚ ਚੈਂਪੀਅਨ ਟਰੋਫੀ ਚੱਲ ਰਹੀ ਹੈ, INDIA ਤੇ ਨਿਊਜ਼ੀਲੈਂਡ ਦਾ ਅੱਜ ਫਾਈਨਲ ਮੁਕਾਬਲਾ, ਤੇ ਇਸ ਮੁਕਾਬਲੇ ਦੇ ਵਿੱਚ ਇਹ ਦੁਕਾਨਦਾਰ ਜਿਸ ਦਾ ਨਾਮ ਹੈ ਦਾ ਪੀਜ਼ਾ ਸਪਲਾਇਰ, ਉਹ ਕੱਲ ਅਗਰ INDIA ਜਿੱਤ ਜਾਂਦਾ ਹੈ ਤੇ ਕੱਲ ਨੂੰ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਪੀਜ਼ਾ ਫ੍ਰੀ ਦੇਗਾ। ਜਿੰਨੇ ਵੀ ਕਸਟਮਰ ਇੱਥੇ ਆਣਗੇ, ਉਹਨਾਂ ਨੂੰ ਪੀਜ਼ਾ ਫ੍ਰੀ ਦੇਗਾ। ਅਸੀਂ ਇਸ ਦੁਕਾਨਦਾਰ ਦੇ ਨਾਲ ਵੀ ਗੱਲ ਕਰਦੇ ਹਾਂ ਤੇ ਇਹਨਾਂ ਨੂੰ ਪੁੱਛਦੇ ਹਾਂ। ਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ ਤੁਹਾਡਾ ਨਾਮ ਕੀ ਹੈ? ਤੁਸੀਂ ਉਮਰ ਅਲੀ, ਜਲੰਧਰ ਤੋਂ।
ਉਮਰ ਅਲੀ, ਜਲੰਧਰ ਸੇ।
ਅੱਛਾ, ਤੁਸੀਂ ਉਮਰ ਅਲੀ ਮੁਸਲਿਮ ਹੋ?
ਹਾਂਜੀ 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 ਹਾਂਜੀ।
ਅੱਛਾ, ਮੁਸਲਿਮ ਪਰਿਵਾਰ ਤੋਂ। ਤਾਂ ਤੁਸੀਂ ਸ਼ੁਰੂ ਤੋਂ ਜਲੰਧਰ ਰਹਿ ਰਹੇ ਹੋ? ਕਿੰਨੀ ਦੇਰ ਤੋਂ ਦੁਕਾਨ ਖੋਲੀ ਹੋਈ?
ਇਹ ਤਕਰੀਬਨ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ।
ਹੂੰ
ਹਾਂ, ਤੁਸੀਂ ਇੱਕ ਮੈਂ ਗੱਲ ਕੀਤੀ ਹੈ ਕਿ ਤੁਸੀਂ ਕੱਲ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਫ੍ਰੀ ਕਰੋਗੇ, ਕੀ ਮਕਸਦ ਇਹਦੇ ਪਿੱਛੇ, ਕੀ ਗੱਲ ਹੈ?
ਗੱਲ ਕੁਛ ਨਹੀਂ ਹੈ, ਮੈਮੋਰੇਬਲ ਮੋਮੈਂਟਸ ਹੈਗੇ। ਚੈਂਪੀਅਨਸ ਟਰੋਫੀ ਆਈ ਹੈ ਅੱਠ ਸਾਲਾਂ ਬਾਅਦ, ਇਹ ਸਾਡੇ ਮੁਲਕ ਲਈ ਬਹੁਤ ਖੁਸ਼ੀ ਦੀ ਗੱਲ ਹੋਏਗੀ ਜੇ ਇੱਕ ਟੀਮ INDIA, ਦਸ ਟੀਮਾਂ ਹੁੰਦੀਆਂ, ਇੰਨਾ ਟਫ ਕੰਪੀਟੀਸ਼ਨ ਹੈ, ਉਹਦੇ ਵਿੱਚੋਂ ਸਾਡੀ ਟੀਮ INDIA ਹੀ ਜਿੱਤੇਗੀ। ਇਸ ਚੀਜ਼ ਲਈ ਸਾਨੂੰ ਖੁਸ਼ੀ ਹੈ, ਇਸ ਲਈ ਆਪਾਂ ਪੀਜ਼ੇ ਫ੍ਰੀ ਲਾਏ ਨੇ ਤੇ ਕਿਤੇ ਕੋਈ ਮਾਰਕੀਟਿੰਗ ਵਾਸਤੇ ਨਹੀਂ ਲਾਇਆ।
ਅੱਛਾ, ਇਸ
ਅਜੇ ਮਾਰਕੀਟਿੰਗ ਵਾਸਤੇ ਹੁੰਦੀ, ਲਾਸਟ ਟਾਈਮ ਆਪਾਂ ਜਦ ਸਾਊਥ ਅਫਰੀਕਾ ਨਾਲ ਮੈਚ ਜਿੱਤੇ ਸੀਗੇ, ਲਾਸਟ ਟਾਈਮ ਵੀ ਪੀਜ਼ੇ ਫ੍ਰੀ ਲਾਏ ਸੀਗੇ ਤੇ ਈਵਨ ਪੰਜ ਦੋ ਤੋਂ ਪੰਜ ਫ੍ਰੀ ਸੀਗੇ ਤੇ ਪੰਜ ਵਜੇ ਤੋਂ ਬਾਅਦ ਵੀ ਜਿਹੜੇ ਕਸਟਮਰ ਨਹੀਂ ਆ ਸਕੇ ਤੇ ਉਹਨਾਂ ਨੂੰ ਅਸੀਂ ਫ੍ਰੀ ਡਿਲੀਵਰ ਕੀਤਾ। ਜੇ ਮਾਰਕੀਟਿੰਗ ਹੀ ਹਾਂ, ਉਦੋਂ ਅੱਠ ਸੌ ਪਲੱਸ ਸੀਗੇ, ਕਿਉਂਕਿ ਜਿਹੜੀ ਮਸ਼ੀਨ ਦੀ ਕੈਪੈਸਿਟੀ ਹੈ ਨਾ, ਉੱਪਰ ਇੱਕ ਮਿੰਟ 'ਚ ਜਿੱਦਾਂ ਦਸ ਪੰਦਰਾਂ ਪੀਜ਼ਾ ਹੀ ਕੱਢ ਸਕਦੀ ਹੈ ਤੇ ਇਦਾਂ ਹੀ ਜਿੱਦਾਂ ਪੀਜ਼ਾ ਆਏ ਕੰਟੀਨਿਊਸਲੀ ਲਾਈਵ ਚੱਲ ਰਿਹਾ ਸੀ।
ਅੱਛਾ ਇਹ ਪਿਛਲੀ ਵਾਰ ਵੀ ਦੋ ਸਾਲ ਪਹਿਲਾਂ, ਉਦੋਂ ਕਿੰਨੇ ਕੁ ਪੀਜ਼ਾ ਦੇ ਦਿੱਤੇ ਸੀ?
ਇੱਦਾਂ ਨਹੀਂ ਕੋਈ ਕੋਈ ਚੀਟਿੰਗ ਵਾਲੀ ਗੱਲ ਹੈ ਕਿ ਆਪਾਂ ਸਲੋ ਸਲੋ ਕੰਮ ਕਰ ਰਹੇ, ਇੱਦਾਂ ਤਾਂ ਕੋਈ ਨਹੀਂ, ਕਿਉਂਕਿ ਸਾਲ 'ਚ ਬਹੁਤ ਘੱਟ ਮੌਕੇ ਮਿਲਦੇ ਜਿਹੜਾ ਅਸੀਂ ਫ੍ਰੀ ਡਿਸਟ੍ਰੀਬਿਊਟ ਵਗੈਰਾ ਕਰੀਏ।
ਜਿਵੇਂ ਤੁਸੀਂ ਦੱਸਿਆ ਕਿ ਪਿਛਲੀ ਵਾਰੀ ਸੱਤ ਸੌ ਤੋਂ ਅੱਠ ਸੌ ਪੀਜ਼ਾ ਲੱਗੇ ਆ, ਮਾਰਕੀਟਿੰਗ ਨਹੀਂ ਕੀਤੀ, ਹੁਣ ਅਸੀਂ ਖਬਰ ਵੀ ਚਲਾਤੀ, ਹੋਰ ਚੈਨਲ ਵਾਲੇ ਵੀ ਚਲਾ ਰਹੇ ਨੇ, ਤੇ ਖਬਰ ਚੱਲਣ ਨਾਲ ਤਾਂ ਲੋਕ ਤੁਹਾਡੇ ਕੋਲ ਜ਼ਿਆਦਾ ਆ ਜਾਣਗੇ, ਤੇ ਫਿਰ ਕਿੰਨੇ ਪੀਜ਼ਾ ਦੋਗੇ?
ਹੂੰ ਕੋਈ ਐਸਟੀਮੇਟਡ ਅਸੀਂ ਟਾਰਗੇਟ ਰੱਖਿਆ ਕਿ ਅਸੀਂ ਤਿੰਨ ਘੰਟੇ 'ਚ ਹਜ਼ਾਰ ਬਾਰਾਂ ਸੌ ਪੀਜ਼ਾ ਦਾ ਕੈਪੈਸਿਟੀ ਹੈਗੀ ਕਿ ਇੰਨੇ ਕੇ ਪੀਜ਼ੇ ਮਸ਼ੀਨ ਨਿਕਾਲ ਸਕਦੀ ਹੈ।
ਅੱਛਾ, ਜੇ ਹਜ਼ਾਰ ਪੀਜ਼ਾ ਦੀ ਗੱਲ ਕਰੀਏ, ਲਗਭਗ ਸੱਠ ਸੱਤਰ ਰੁਪਏ ਦਾ ਕੋਸਟ ਕਰੇਗਾ, ਜੇ ਪ੍ਰੋਫਿਟ ਆਪਾਂ ਨਾ ਰੱਖੀਏ ਕੱਲ ਦਾ, ਤੇ ਸੱਠ ਸੱਤਰ ਦਾ ਮਤਲਬ ਇਹਦਾ ਮਤਲਬ ਹਜ਼ਾਰ ਤੇ ਸੱਠ ਸੱਤਰ ਹਜ਼ਾਰ ਰੁਪਏ ਕੱਲ ਖਰਚਾ ਆਏਗਾ ਤੁਹਾਡਾ।
ਉਹ ਤੇ ਖਰਚਾ ਆਪਾਂ ਦੇਖ ਹੀ ਨਹੀਂ ਨਾ ਰਹੇ। ਸਾਰੀ ਉਮਰ ਸਰ ਆਪਾਂ ਕੰਮ ਕਰਨਾ, ਸਾਰੀ ਉਮਰ ਪੈਸੇ ਵਟਣੇ ਨੇ।
ਜੀ।
ਇਹ ਉਹ ਘੱਟ ਮੈਮਰੀਜ਼, ਮੈਮੋਰੇਬਲ ਮੂਮੈਂਟ ਕੈਪਚਰ ਕਰਨ ਲਈ ਅਸੀਂ ਦਿੱਤੇ। ਪੈਸੇ ਵਾਲੀ ਕੋਈ ਗੱਲ ਨਹੀਂ ਹੈਗੀ। ਪੈਸਾ ਸੱਠ ਲੱਗਣ, ਸੱਤਰ ਹਜ਼ਾਰ ਲੱਗਣ, ਪੰਜਾਹ ਹਜ਼ਾਰ ਲੱਗੇ ਜਾਂ ਵੀਹ ਹਜ਼ਾਰ ਲੱਗੇ, ਉਹਦਾ ਨਹੀਂ ਕੋਈ ਇਸ਼ੂ ਹੈਗਾ। ਪੈਸੇ ਲੈਣੇ ਨਹੀਂ ਹੈਗਾ। ਅੱਠ ਸਾਲਾਂ ਬਾਅਦ ਜਾ ਕੇ ਤੇ ਸਾਡੀ ਖੁਸ਼ੀ ਦੀ ਗੱਲ ਹੁੰਦੀ ਹੈ, ਖੁਸ਼ੀ ਹੈਗੀ ਹੈ, ਖੁਸ਼ੀ ਦਾ ਫਿਰ ਪੈਸੇ ਦਾ ਕੋਈ ਮੋਲ ਨਹੀਂ ਹੈਗਾ।
ਅੱਛਾ, ਖੁਸ਼ੀ ਦੇ ਪੈਸੇ ਦਾ ਕੋਈ ਮੁੱਲ ਨਹੀਂ।
ਹਾਂ, ਕੋਈ ਮੋਲ ਨਹੀਂ ਹੈਗਾ।
ਸੱਠ ਸੱਤਰ ਹਜ਼ਾਰ ਰੁਪਏ ਤੁਹਾਡਾ ਕੱਲ ਖਰਚਾ ਆਏਗਾ, ਤੁਹਾਨੂੰ ਇਹ ਖੁਸ਼ੀ ਦੇਸ਼ ਦੀ ਜਿੱਤ ਤੋਂ ਵੱਡੀ ਕੋਈ ਖੁਸ਼ੀ ਨਹੀਂ।
ਹਾਂ, ਉਹ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਜੇ ਬਾਰਾਂ ਸੌ ਪੰਦਰਾਂ ਸੌ ਵੀ ਲੱਗੇ, ਕੋਈ ਚੱਕਰ ਨਹੀਂ ਸਰ। ਇਹ ਸਾਨੂੰ ਮੌਕਾ ਹੁਣ ਢਾਈ ਸਾਲਾਂ ਬਾਅਦ ਜਾ ਕੇ ਓਡੀਆਈ ਵਰਲਡ ਕੱਪ ਆਏਗਾ, ਉਸ ਤੋਂ ਬਾਅਦ ਮਿਲੇਗਾ। ਜੇ ਉਹ ਵੀ ਪੱਕਾ ਨਹੀਂ ਹੈਗਾ ਕਿ INDIA ਜਿੱਤੇਗੀ। ਜੇ ਜਿੱਤੇਗੀ ਤਾਂ ਡੈਫੀਨਿਟਲੀ ਉਸ ਟਾਈਮ ਵੀ ਫ੍ਰੀ ਦੇਵਾਂਗੇ। ਇਹ ਫਿਊਚਰ ਵਿੱਚ ਵੀ, ਫਿਊਚਰ ਵੀ, ਹਾਂ, ਫਿਊਚਰ 'ਚ ਲਾਈਫ ਟਾਈਮ।
ਉਸ ਟਾਈਮ ਵੀ ਫ੍ਰੀ ਦੇਵੇ, ਫਿਊਚਰ ਵਿੱਚ ਵੀ ਫ੍ਰੀ ਦੇਵੇ। ਤਾਂ ਤੁਸੀਂ ਦੇਖਿਆ ਕਿ ਇਹ ਦੁਕਾਨਦਾਰ ਛੋਟੀ ਜਿਹੀ ਦੁਕਾਨ ਆ, ਲੇਕਿਨ ਕੱਲ ਸੱਠ ਸੱਤਰ ਹਜ਼ਾਰ ਰੁਪਏ ਦੇ ਪੀਜ਼ਾ ਫ੍ਰੀ ਦੇ ਰਿਹਾ, ਕਿਉਂਕਿ ਉਹਨੂੰ ਖੁਸ਼ੀ ਹੈ ਕਿ ਦੇਸ਼ ਕੱਲ ਜਿੱਤ ਕੇ ਟਰੋਫੀ ਲਿਆਏਗਾ। ਸੋ ਇਹਨਾਂ ਦਾ ਇਹ ਵੀ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਦਾਂ ਹੀ ਜਦੋਂ ਭਾਰਤ ਜਿੱਤੇਗਾ ਤੇ ਪੀਜ਼ਾ ਫ੍ਰੀ ਦੇਣਗੇ। ਕੈਮਰਾਮੈਨ ਸਾਹਿਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।